ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਨੰਦਨ ਸਿੰਗਲਾ ਹੈ ਜੀ।
ਸਨੰਦਨ ਜੀ, ਕਿਸ ਤਰ੍ਹਾਂ ਜਿਹੜਾ ਤੁਸੀਂ ਇਹ ਆਪਣਾ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਸਿਸਟਮ ਹੈਗਾ, ਕਾਫੀ ਲੋਕਾਂ ਨੂੰ ਦਿੱਕਤ ਆ ਰਹੀ ਹੈ। ਤੁਸੀਂ ਰਿਕੋਗਨਾਈਜ਼ ਹੋ ਕੈਨੇਡਾ ਗਵਰਨਮੈਂਟ ਤੋਂ, ਕੁਝ ਦੱਸੋਗੇ ਇਹਦੇ ਬਾਰੇ ਵੀ ਕੀ ਚੀਜ਼ ਹੈ ਸਾਰਾ?
ਹਾਂਜੀ, ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਆਪਦੇ ਬਾਰੇ ਦੱਸਦਾ ਜੀ। ਮੈਂ ਇੱਕ ਕੈਨੇਡੀਅਨ ਸਿਟੀਜ਼ਨ ਹਾਂ ਤੇ ਮੈਂ ਇੱਕ ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ, ਇੱਕ RCIC ਹਾਂ। ਮੈਂ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਲਾਅ ਕੀਤੀ ਹੈ from Queen's University and then ਮੈਂ ਐਗਜ਼ਾਮ ਦੇ ਕੇ ਲਾਇਸੈਂਸ ਲਿੱਤਾ ਹੈ RCIC the. So basically Canada government, ਚਾਹੇ ਆਸਟ੍ਰੇਲੀਆ ਗਵਰਨਮੈਂਟ, ਚਾਹੇ UK government ਕਹਿੰਦੀ ਹੈ ਵੀ ਤੁਸੀਂ ਦੋ ਲੋਕ ਫਾਈਲ ਲਾ ਸਕਦੇ ਹੋ ਤੁਹਾਡੀ, ਇੱਕ ਤੁਸੀਂ ਆਪ ਐਪਲੀਕੈਂਟ, ਇੱਕ RCIC। Australia ਦੇ ਕੇਸ ਦੇ ਵਿੱਚ ਮਾਰਾ ਹੁੰਦਾ ਹੈ। ਹੋ ਕੀ ਰਿਹਾ ਜੀ ਇੱਥੇ, ਜ਼ਿਆਦਾਤਰ ਏਜੰਟਸ ਐਪਲੀਕੈਂਟ ਬਣ ਕੇ, ਮਤਲਬ ਜੇ ਮੈਂ ਤੁਹਾਡੀ ਫਾਈਲ ਲਾਣੀ ਹੈ, ਉਹ ਕੁਲਭੂਸ਼ਣ ਜੀ ਬਣ ਕੇ ਉਹ ਤੁਹਾਡੀ ਫਾਈਲ ਲਾ ਦਿੰਦੇ ਆ। ਤਾਂ ਉਹ ਬਹੁਤ ਵਾਰ ਕੀ ਹੁੰਦਾ ਜੀ, ਉਹਨਾਂ ਨੂੰ ਪ੍ਰੋਪਰ ਨੌਲੇਜ ਨਹੀਂ ਹੁੰਦੀ, ਐਪਲੀਕੈਂਟ ਬਣ ਕੇ ਲਾਉਂਦੀ ਹੈ। ਤਾਂ ਆਪਾਂ ਨੂੰ ਅੱਜ ਕੱਲ੍ਹ ਬਹੁਤ ਰਿਫਿਊਜ਼ਲਸ, ਡਿਪੋਰਟੇਸ਼ਨਸ, ਰਿਜੈਕਸ਼ਨਸ ਦੇਖਣ ਨੂੰ ਮਿਲ ਰਹੀਆਂ, ਰਾਈਟ? ਤਾਂ ਲੋਕਾਂ ਨੂੰ ਕੀ ਚਾਹੀਦਾ ਹੈ? ਲੋਕਾਂ ਨੂੰ ਜਾਗਰੂਕ ਹੋਣਾ ਪਊਗਾ ਵੀ ਬੇਸਿਕਲੀ ਸਾਰੀ ਇਨਫੋਰਮੇਸ਼ਨ ਆਨਲਾਈਨ ਅਵੇਲੇਬਲ ਹੈ। ਤੁਸੀਂ ਕਿਸੇ ਵੀ ਸਿਟੀ ਦੇ ਵਿੱਚੋਂ, ਮੈਂ ਇੱਕ ਤੁਹਾਨੂੰ ਛੋਟਾ ਜਿਹਾ ਇੱਥੇ ਦਿਖਾ ਵੀ ਦਊਂਗਾ ਹੁਣੇ। ਜੇ ਤੁਸੀਂ ਗਿੱਦੜਬਾਹਾ ਦੇ ਵਿੱਚੋਂ, ਤੁਸੀਂ ਇੱਥੇ ਟਾਈਪ ਕਰਨਾ ਹੈ ਗਿੱਦੜਬਾਹਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇੱਥੇ ਕੌਣ ਆਥੋਰਾਈਜ਼ਡ ਹੈ। ਜਦੋਂ ਮੈਂ ਤੁਹਾਡੀ ਫਾਈਲ ਲਾਊਂਗਾ, ਮੈਂ ਤੁਹਾਡੇ ਬੇਸ ਤੇ ਨਹੀਂ, ਮੈਂ ਆਪਦੇ ਬੇਸ ਤੇ ਤੁਹਾਡੀ ਫਾਈਲ ਲਾਊਂਗਾ। ਉਹ ਇੱਕ ਮੇਰਾ ਸਬਮਿਸ਼ਨ ਲੈਟਰ ਲੱਗੇਗਾ। I will be responsible for your file. ਮੈਂ ਤੁਹਾਡੇ ਸਾਰੇ ਡਾਕੂਮੈਂਟਸ ਵੈਰੀਫਾਈ ਕਰੂੰਗਾ, ਮੈਂ ਲਾਅ ਦੇ ਬੇਸ ਤੇ ਤੁਹਾਡੀ ਐਪਲੀਕੇਸ਼ਨ ਲਗਾਊਂਗਾ ਤੇ ਮੈਂ ਰਿਸਪੌਂਸਿਬਲ ਹਾਂ ਉਹਦੇ ਵਾਸਤੇ, ਰਾਈਟ? ਸੋ ਬੇਸਿਕਲੀ ਅੱਜ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਲੋਕ ਕਿਸੇ ਕੋਲ ਵੀ ਚਲੇ ਜਾਂਦੇ ਹੈ ਤੇ ਜੇ ਉਹ ਅਨਆਥੋਰਾਈਜ਼ਡ ਹੈਗੇ ਨੇ ਤੇ ਅੱਛਾ, ਬਾਅਦ ਚੋਂ ਦਿੱਕਤ ਕੀ ਆਉਂਦੀ ਹੈ? ਕਿਉਂਕਿ ਉਹਨਾਂ ਨੇ ਐਪਲੀਕੈਂਟ ਬਣ ਕੇ ਫਾਈਲ ਲਗਾਈ ਹੈ, ਤੁਸੀਂ ਕੱਲ੍ਹ ਨੂੰ ਕੁਝ ਕਰ ਵੀ ਨਹੀਂ ਸਕਦੇ, ਕਿਉਂਕਿ ਫਿਰ IRCC ਤੁਹਾਨੂੰ ਕਹਿੰਦੀ ਹੈ, ਕੈਨੇਡੀਅਨ ਐਮਬੈਸੀ ਕਹਿੰਦੀ ਹੈ ਵੀ ਤੁਸੀਂ ਆਪ ਤਾਂ ਫਾਈਲ ਲਾਈ ਹੈ, ਤੁਸੀਂ ਕਿਉਂ ਡਾਕੂਮੈਂਟ ਗਲਤ ਲਾਏ? ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੀ। ਮੇਰੇ ਕੋਲ ਇੱਕ ਐਗਜ਼ਾਮਪਲ ਆਈ ਹੈ, ਸਾਰਾ ਦਿਨ ਆਉਂਦੇ ਰਹਿੰਦੇ ਆ ਕੇਸਿਸ ਵੀ ਬੱਚੇ ਦੀ ਫਾਈਲ ਲੱਗੀ ਹੈ, ਉਹਨਾਂ ਨੇ ਉਹ ਡਾਕੂਮੈਂਟਸ ਲਗਾਤੇ ਏਜੰਟ ਨੇ ਜੋ ਕਿ ਐਪਲੀਕੈਂਟ ਨੇ ਉਹਨੂੰ ਦਿੱਤੇ ਨਹੀਂ ਸੀਗੇ ਡਾਕੂਮੈਂਟਸ। ਤੇ ਫਿਰ ਉਹ ਹੁਣ ਮੈਂ ਉਹਨੂੰ ਕੇਸ ਨੂੰ ਕੋਰਟ ਲੈ ਕੇ ਗਿਆ। ਕੋਰਟ ਦੇ ਵਿੱਚ ਕੋਰਟ ਕਹਿ ਰਹੀ ਹੈ ਵੀ ਯਾਰ, ਇਹ ਤਾਂ ਐਪਲੀਕੈਂਟ ਨੇ ਸਾਈਨ ਕਰਕੇ ਦਿੱਤੇ ਆ ਵੀ ਅਸੀਂ ਕਾਗਜ਼ ਆਪ ਲਾਏ ਆ। ਤਾਂ ਇਹ ਪ੍ਰੋਬਲਮ ਆ ਰਹੀ ਹੈ ਜੀ, ਲੋਕ ਅੱਜ ਕੱਲ੍ਹ ਅਨਆਥੋਰਾਈਜ਼ਡ ਏਜੰਟਸ ਕੋਲ ਜਾ ਰਹੇ ਹੈ, ਜਿਨ੍ਹਾਂ ਕਰਕੇ ਰਿਫਿਊਜ਼ਲਸ, ਡਿਪੋਰਟੇਸ਼ਨਸ, ਅੱਜ ਇੱਥੋਂ ਤੱਕ ਕਿ ਵੀਜ਼ਾ ਇਸ਼ੂ ਹੋਣ ਤੋਂ ਬਾਅਦ ਵੀ ਐਮਬੈਸੀ ਵੀਜ਼ਾਸ ਰਿਜੈਕਟ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਹੁਣ ਆਪਦਾ ਪੂਰਾ ਫੋਕਸ ਲਗਾ ਰੱਖਿਆ। ਤੁਹਾਨੂੰ ਪਤਾ ਹੈ ਅੱਜ ਕੱਲ੍ਹ ਇੰਡੀਆ ਕੈਨੇਡਾ ਟੈਂਸ਼ਨਸ ਵੀ ਚੱਲ ਰਹੀਆਂ, ਉਹਨਾਂ ਨੇ ਆਪਦਾ ਫੋਕਸ ਲਗਾ ਰੱਖਿਆ ਵੀ ਅਸੀਂ ਕਰਬ ਡਾਊਨ ਕਰਨਾ ਹੈ ਜਿਹੜੇ ਵੀ ਜਾਅਲੀ ਡਾਕੂਮੈਂਟਸ ਲੱਗ ਰਹੇ ਹੈ, ਕੋਈ ਅਨਆਥੋਰਾਈਜ਼ਡ ਏਜੰਟਸ ਤੋਂ ਫਾਈਲ ਲੱਗ ਰਹੀ ਹੈ, ਉਹਨਾਂ ਨੂੰ ਸਭ ਨੂੰ ਕਰਬ ਡਾਊਨ ਕੀਤਾ ਜਾ ਰਿਹਾ ਅੱਜ। ਤਾਂ ਮੇਰੇ ਕੋਲ ਇਹੋ ਜਿਹੇ ਐਗਜ਼ਾਮਪਲਸ ਹੈਗੇ ਆ ਵੀ ਪਾਸਪੋਰਟ ਲੈਟਰ ਇਸ਼ੂ ਹੋਣ ਤੋਂ ਬਾਅਦ ਵੀ ਐਮਬੈਸੀ ਨੇ ਵੀਜ਼ਾ ਰਿਜੈਕਟ ਕਰਤਾ।
ਸਨੰਦਨ ਜੀ, ਕੰਮ ਨੂੰ ਲੈ ਕੇ ਬੜਾ ਲੋਕਾਂ ਦੇ ਵਿੱਚ ਹਊਆ ਬਣਿਆ ਹੋਇਆ ਕਿ ਕੈਨੇਡਾ ਦੇ ਵਿੱਚ ਕੰਮ ਹੈ ਨਹੀਂ ਗਾ।
ਤੁਸੀਂ ਉੱਥੋਂ ਦੇ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਹੋ, ਕੀ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਮੈਂ ਇਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਉੱਥੇ ਆਪ 6 ਸਾਲ ਲਗਾਏ ਹੈ ਜੀ, ਠੀਕ ਹੈ। ਤਾਂ ਪ੍ਰੋਬਲਮ ਕੀ ਆਉਂਦੀ ਹੈ ਕਿ ਇੱਥੋਂ ਬੱਚਿਆਂ ਨੂੰ ਸਾਰਿਆਂ ਨੂੰ, ਕਿਉਂਕਿ ਨੌਲੇਜ ਨਹੀਂ ਹੁੰਦੀ, ਬਟ ਮੋਸਟਲੀ 90% ਬੱਚਿਆਂ ਨੂੰ ਹਿਊਮਨ ਰਿਸੋਰਸਸ, ਬਿਜ਼ਨਸ ਮੈਨੇਜਮੈਂਟ, ਇਹੋ ਜਿਹੇ ਕੋਰਸਸ ਦੇ ਵਿੱਚ ਭੇਜ ਦਿੱਤਾ ਜਾਂਦਾ, ਜੋ ਕਿ ਜਿਹਦੇ 'ਚ ਕੋਈ ਸਕਿੱਲ ਨਹੀਂ ਹੈਗੀ। ਤਾਂ ਉੱਥੇ ਜਾ ਕੇ ਕੀ ਹੁੰਦਾ, ਜਦੋਂ ਸਾਰੇ ਬੱਚੇ ਜੀ MBA ਹੈ ਤਾਂ ਜੌਬਸ ਕਿਵੇਂ ਮਿਲਣਗੀਆਂ? Carpenters, welders, nurses, clinical counsellors, chefs, ਇਹਨਾਂ ਦੀ ਉੱਥੇ ਕਮੀ ਹੈ। ਬੱਚਿਆਂ ਨੂੰ ਇੱਥੋਂ ਸਹੀ ਗਾਈਡ ਹੀ ਨਹੀਂ ਕੀਤਾ ਜਾਂਦਾ ਜੀ, ਬੇਸ ਹੀ ਗਲਤ ਬਣਾਇਆ ਜਾਂਦਾ ਹੈ। ਤੁਸੀਂ ਸਾਡੇ ਕੋਲ ਜਦੋਂ ਇੱਥੇ ਆਉਂਦੇ ਹੋ, ਅਸੀਂ ਪਹਿਲਾ ਕੰਮ ਕੀ ਕਰਦੇ ਹਾਂ? ਤੁਹਾਡੀ ਕਾਉਂਸਲਿੰਗ ਕਰਦੇ ਹਾਂ, ਤੁਹਾਨੂੰ ਪਤਾ ਕਰਦੇ ਹਾਂ ਵੀ ਤੁਹਾਡਾ ਇੰਟਰਸਟ ਕਿਸ ਫੀਲਡ ਦੇ ਵਿੱਚ ਹੈ। ਫੋਰ ਐਗਜ਼ਾਮਪਲ, ਤੁਹਾਡਾ ਸ਼ੈਫ ਬਣਨ ਦੇ ਵਿੱਚ ਇੰਟਰਸਟ ਹੈ, ਤਾਂ ਅਸੀਂ ਤੁਹਾਨੂੰ ਉਹ ਜਿਹਾ ਕੋਰਸ ਦਵਾ ਕੇ ਕੱਲ੍ਹ ਨੂੰ ਤੁਹਾਨੂੰ ਉੱਥੇ ਤਾਂ ਕਿ ਵਰਕ ਪਰਮਿਟ ਵੀ ਮਿਲੇ, PR ਵੀ ਮਿਲੇ। ਜੇ ਅਸੀਂ ਤੁਹਾਨੂੰ ਇੱਥੇ ਸਾਰਿਆਂ ਨੂੰ ਅਸੀਂ HR ਦਵਾ ਕੇ, ਹਿਊਮਨ ਰਿਸੋਰਸਸ ਦਵਾ ਕੇ ਭੇਜੀ ਗਏ, ਤਾਂ ਆਫ ਕੋਰਸ ਉੱਥੇ ਕੰਮ ਦੀ ਵੀ ਕਮੀ ਹੈ। ਬਟ ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ। ਜੇ ਤੁਹਾਡੇ ਕੋਲ, if you have the right field, ਤੁਹਾਡੇ ਕੋਲ ਲਾਈਨ ਸਹੀ ਹੈ ਜੀ, ਤਾਂ ਤੁਹਾਨੂੰ ਉੱਥੇ ਜੌਬ ਮਿਲੇਗਾ।
ਪਿੱਛੇ ਜਿਹੇ ਟਰੰਪ ਗੌਰਮੈਂਟ ਨੇ ਕਾਫੀ ਜਿਹੜੇ ਡਿਪੋਰਟ ਕੀਤੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਹ ਸਾਰੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਰਛੀ ਹੈ ਨਾ, ਇਲੀਗਲ ਤਰੀਕਿਆਂ ਨਾਲ ਗਏ ਨੇ। ਤਾਂ ਮੈਂ ਇਹ ਲੋਕਾਂ ਨੂੰ ਵੀ ਕਹੂੰਗਾ ਵੀ ਆਪਾਂ ਨੂੰ ਇਲੀਗਲ ਤਰੀਕਿਆਂ ਨਾਲ ਨਹੀਂ ਜਾਣਾ ਚਾਹੀਦਾ, ਕਿਉਂਕਿ ਜੇ ਆਪਾਂ ਨੂੰ ਇੱਥੋਂ ਆਏ ਆ ਵੀ ਆਪਾਂ ਇੱਕ ਵਾਰ ਚਲੇ ਜਾਈਏ, ਉੱਥੇ ਜਾ ਕੇ ਕੀ ਹੋ ਜਾਊਗਾ ਜੀ? ਜੇ ਤੁਹਾਡੇ ਕੋਲ ਸਹੀ ਪਰਮਿਟਸ ਹੀ ਨਹੀਂ ਹੈਗੇ, ਜੇ if you don't have a work permit, ਤੁਸੀਂ ਉੱਥੇ ਕੰਮ ਨਹੀਂ ਕਰ ਸਕਦੇ। ਤੁਸੀਂ ਫਿਰ ਸਿਰਫ ਦੋ ਨੰਬਰ 'ਚ ਕੰਮ ਕਰ ਸਕਦੇ ਹੋ। ਉੱਥੇ ਤੁਹਾਨੂੰ ਐਕਸਪਲੋਇਟ ਕੀਤਾ ਜਾਂਦਾ ਕੈਸ਼ ਦੇ ਵਿੱਚ ਤੇ ਇਵੈਂਚੁਅਲੀ ਡਿਪੋਰਟੇਸ਼ਨ ਹੋ ਰਹੀਆਂ ਜੀ। ਜਦੋਂ ਤੁਹਾਡੇ ਕੋਲ ਪਰਮਿਟਸ ਨਹੀਂ ਹੈਗੇ ਤਾਂ ਤੁਸੀਂ ਸਹੀ ਢੰਗ ਨਾਲ, ਇਮੀਗ੍ਰੇਸ਼ਨ ਹਰ ਬੰਦੇ ਵਾਸਤੇ ਰਸਤਾ ਬਣਿਆ ਹੋਇਆ ਜੀ, ਤੁਸੀਂ ਸਹੀ ਰਸਤਾ ਲਓ। ਤੁਸੀਂ ਗਲਤ ਲੋਕਾਂ ਦੇ ਕੋਲ ਜਾ ਕੇ, ਗਲਤ ਗਾਈਡੈਂਸ ਲੈ ਕੇ, ਗਲਤ ਤਰੀਕੇ ਨਾਲ ਜਾਓਗੇ ਤਾਂ ਆਪਾਂ ਨੂੰ ਇਹੋ ਜਿਹੀਆਂ ਡਿਪੋਰਟੇਸ਼ਨਸ ਹੀ ਦੇਖਣ ਨੂੰ ਮਿਲਣਗੀਆਂ।
ਕੀ ਇਸ ਨੂੰ ਅਖਤਿਆਰ ਕਰਨਾ ਚਾਹੀਦਾ ਬੱਚਿਆਂ ਨੂੰ ਰਸਤਾ, ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਕੀ
ਫਰਸਟ ਜੀ, ਬੱਚਿਆਂ ਨੂੰ ਥੋੜ੍ਹਾ ਜਿਹਾ, ਬੱਚੇ ਪੜ੍ਹਾਈ ਕਰਦੇ ਆ, ਪੜ੍ਹੇ ਲਿਖੇ ਆ, ਥੋੜ੍ਹੀ ਜਿਹੀ ਨੌਲੇਜ ਲੈਣੀ ਪਊਗੀ ਬੱਚਿਆਂ ਨੂੰ। ਨੌਲੇਜ ਕੀ ਲੈਣੀ ਪਊਗੀ? ਵੀ ਅਸੀਂ ਸਹੀ ਜਗ੍ਹਾ 'ਤੇ ਗਾਈਡੈਂਸ ਵਾਸਤੇ ਜਾਈਏ, ਰਾਈਟ? ਉਹਦਾ ਇੱਕ ਸਿੰਪਲ ਤਰੀਕਾ ਹੈ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਹ ਔਨਲਾਈਨ ਗਵਰਨਮੈਂਟ ਨੇ ਸਾਰਾ ਆਪਦਾ ਸਿਸਟਮ ਤਿਆਰ ਕੀਤਾ ਹੋਇਆ। ਆਹ ਇੱਕ ਕੈਨੇਡੀਅਨ ਗਵਰਨਮੈਂਟ ਦੀ ਵੈਬਸਾਈਟ ਹੈ, ਠੀਕ ਹੈ ਨਾ? ਤੁਸੀਂ ਇੱਥੇ ਕੀ ਪਾਉਣਾ ਹੈ? ਇੱਥੇ ਤੁਸੀਂ ਸਿਰਫ ਔਰ ਸਿਰਫ ਸਿਟੀ ਦਾ ਨਾਮ ਪਾਉਣਾ ਹੈ। ਫੋਰ ਐਗਜ਼ਾਮਪਲ, ਆਪਾਂ ਬਠਿੰਡਾ ਸਿਟੀ ਦਾ ਨਾਮ ਪਾਉਣਾ ਹੈ। ਇੱਥੇ ਆਪ ਬਠਿੰਡਾ ਸਿਟੀ ਨਾਲ ਨਾਮ ਪਾਇਆ ਆਪਾਂ, ਤਾਂ ਇਹ ਕੈਨੇਡੀਅਨ ਗਵਰਨਮੈਂਟ ਨੇ ਤੁਹਾਨੂੰ ਦੱਸ ਦੇਣਾ ਵੀ ਆਹ ਲੋਕ ਲਾਇਸੈਂਸ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਦੋ ਲੋਕ ਲਾਇਸੈਂਸ ਨੇ। ਇਹਨਾਂ ਕੋਲ ਜਾਓ, ਕਿਸੇ ਕੋਲ ਵੀ ਜਾਓ। ਇਹ ਉੱਪਰ ਵਾਲੇ ਮੈਨੂੰ ਜਾਣਦੇ ਆ ਜੀ, ਇਹ ਕੈਲਗਰੀ ਬਹਿੰਦੇ ਆ, ਸੈਕਿੰਡ ਨੰਬਰ ਮੇਰਾ ਹੈ। ਬਠਿੰਡਾ ਦੇ ਵਿੱਚ ਹੋਰ ਕੋਈ ਬੰਦਾ ਲਾਇਸੈਂਸ ਨਹੀਂ, ਗਿੱਦੜਬਾਹਾ ਦੇ ਵਿੱਚ ਕੋਈ ਵੀ ਨਹੀਂ ਹੈਗਾ, ਕਿਉਂਕਿ ਮੇਰਾ ਲਾਇਸੈਂਸ ਬਠਿੰਡੇ ਦਾ ਮੈਂ ਬਣਾਇਆ ਹੋਇਆ ਤੇ ਇੱਕ ਮੇਰਾ ਸਰੀ ਦੇ ਵਿੱਚ ਆਫਿਸ ਚੱਲਦਾ ਵੈਂਕੂਵਰ ਦੇ ਵਿੱਚ। ਤਾਂ ਜਦੋਂ ਤੁਸੀਂ ਇਹਨਾਂ ਕੋਲ ਜਾਂਦੇ ਹੋ, ਇਹਨਾਂ ਦੀ ਰਿਸਪੌਂਸਿਬਿਲਟੀ ਹੈ ਵੀ ਇਹ ਤੁਹਾਨੂੰ ਸਹੀ ਤਰੀਕੇ ਨਾਲ ਭੇਜਣਗੇ, ਤੁਹਾਨੂੰ ਇਹੋ ਜਿਹਾ ਇੱਥੋਂ ਕੋਰਸ ਦਿਵਾਉਣਗੇ, ਤੁਹਾਡੀ ਫਾਊਂਡੇਸ਼ਨ ਇਹੋ ਜਿਹੀ ਬਣਾਉਣਗੇ ਵੀ ਕੱਲ੍ਹ ਨੂੰ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਹੀਂ ਆਊਗੀ।
ਜੇ ਆਪਾਂ ਚਲੇ ਗਏ ਇੱਕ ਵਾਰ, ਬਸ ਆਪਾਂ ਜਹਾਜ਼ ਚੜ੍ਹਨਾ ਹੈ ਵੀ ਇੱਥੋਂ ਵੀ ਯਾਰ ਜਿਵੇਂ ਮਰਜ਼ੀ, ਜਿਹੜਾ ਮਰਜ਼ੀ ਵੀਜ਼ਾ ਲੱਗਦਾ, ਵਿਜ਼ਟਰ ਵੀਜ਼ਾ ਤੇ ਭੇਜ ਦੋ, ਆਪਾਂ ਜਹਾਜ਼ ਚੜ੍ਹ ਗਏ, ਉੱਥੇ ਜਾ ਕੇ ਕੰਮ ਕਿਵੇਂ ਕਰਨਗੇ?
ਜਿਵੇਂ ਆਮ ਤੌਰ 'ਤੇ ਸੈਂਟਰਾਂ 'ਚ ਚੱਲਦਾ, ਕੋਈ ਪੈਕੇਜ ਦੀ ਗੱਲ ਕਰਦਾ ਕੋਈ, ਕਿਸ ਤਰ੍ਹਾਂ ਹੈ? ਤੁਹਾਡਾ ਵੀ ਕੋਈ ਪੈਕੇਜ ਵਗੈਰਾ ਜਾਂ ਕੋਈ ਬੱਚਿਆਂ ਨੂੰ ਕੋਈ ਹੈ?
ਨਾ ਜੀ, ਸਾਡਾ ਕੋਈ ਪੈਕੇਜ ਸਿਸਟਮ ਨਹੀਂ ਹੈਗਾ ਜੀ। ਸਾਡੇ ਕੋਲ ਤੁਸੀਂ ਆਓਗੇ, ਟਰਾਂਸਪੈਰੈਂਟ ਸਿਸਟਮ ਹੈ। ਤੁਹਾਡੀ ਜਿਹੜੀ ਫੀਸ ਹੈ, ਜੇ ਤੁਸੀਂ ਟਿਊਸ਼ਨ ਫੀ ਪੇ ਕਰਨੀ ਹੈ, ਬੱਚੇ ਦੇ ਅਕਾਊਂਟ ਦੇ ਵਿੱਚੋਂ ਕਾਲਜ ਦੇ ਅਕਾਊਂਟ ਦੇ ਵਿੱਚ ਜਾਊਗੀ। ਸਾਡੀ ਉਹਦੇ ਵਿੱਚ ਕੋਈ ਡੀਲਿੰਗ ਨਹੀਂ ਹੈਗੀ। ਜਦੋਂ ਤੁਹਾਡਾ ਕੰਮ ਹੋ ਗਿਆ, ਅਸੀਂ ਆਪਦੀ ਕਹਿ ਕੇ ਤੁਹਾਨੂੰ ਕੰਸਲਟੇਸ਼ਨ ਫੀਸ ਉਹ ਲਵਾਂਗੇ ਜੀ, ਉਹ ਸਾਡਾ ਹੱਕ ਹੈ। ਅਦਰਵਾਈਜ਼ ਫੁੱਲੀ ਟਰਾਂਸਪੈਰੈਂਟ ਹੈ, ਸਾਡੇ ਕੋਲ ਕੋਈ ਪੈਕੇਜ ਸਿਸਟਮ ਨਹੀਂ ਹੈਗਾ।
ਠੀਕ ਹੈ।